ਥੋੜੇ ਜਿਹੇ ਰਹਿਣਗੇ, ਥੋੜੇ ਜਿਹੇ ਕੁਛ ਤਾਂ ਹੈਗੇ ਸਾਡੇ ਕੋਲ।
ਯਾਰ ਮੈਨੂੰ ਨਹੀਂ ਥੜਿਆਂ ਦਾ
ਉਹ ਬਾਈ ਕਹਿਣ ਵਾਲਾ ਰੱਬ ਕੋਲੋਂ ਗਾਹ ਕੋਲੋਂ ਉਹਦਾ ਯਾਰ ਕਹੀ
ਤੀਹ ਹਜ਼ਾਰ ਰੁਪਇਆ ਲੈਣਾ
ਬਾਬਾ ਤੀਹ ਤਾਂ ਬਹੁਤ ਟਾਈਮ ਦਾ ਸੁਣੀ ਜਾਂਦਾ, ਤੂੰ ਵੇਚਣ ਵਾਲੀ ਗੱਲ ਕਰ।
ਮੈਂ ਇੱਕੀ ਲਾਇਆ ਹੋਇਆ, ਬੰਦੇ ਕਹਿੰਦੇ ਤੇਈ ਹਜ਼ਾਰ ਲੱਗਿਆ ਹੋਇਆ, ਇਹ ਬੰਦੇ ਨੇ ਕਿਹਾ ਮੈਨੂੰ, ਕਹਿੰਦੇ ਤੇਈ ਹਜ਼ਾਰ ਲੱਗਿਆ ਹੋਇਆ।
ਤੇਈ ਲੱਗਿਆ ਤਾਂ ਆਪਾਂ ਕਿਹੜਾ ਤੇਈ ਦੀ ਦੇ ਦਿੱਤੀ ਉਹਨਾਂ ਨੂੰ
ਯਾਰ ਪਰ ਪਰ ਰਹਿ ਕਰੋ ਤੂੰ ਤੇ ਠੀਕ ਆ
ਹਾਂ ਖਾ ਫਿਰਦੀ ਜਾਓ ਫਿਰਦੀ ਉਹਨਾਂ ਨੇ ਛੱਡ ਗਏ ਸੀ ਆਪ ਹੀ ਉਹ।
ਮੈਨੂੰ ਮੈਂ ਕਿਹਾ ਬਈ ਮੈਂ ਪੁੱਛ ਲਿਆ ਬੰਦਾ
ਉਹ ਮੰਨਦਾ ਨਹੀਂ ਸੀ
ਲੈ ਵੀ ਦੋਸਤੋ,
ਬੰਦਾ ਸਾਨੂੰ ਦਸ ਹਜ਼ਾਰ ਰੁਪਏ
ਕੋਈ ਧੱਕਾ ਨਹੀਂ ਹੁੰਦਾ।
ਗੱਲ ਆ ਨਾ
ਹੋਰ ਕੀ ਚਾਹੀਦਾ ਹੁਣ ਤਾਂ ਜਮਾਂ ਜਾਇਜ਼ ਆ।
ਉਹਨੂੰ ਅਸੀਂ ਉਹ ਦੂਜਾ ਨਾ ਕਿ ਉਹ ਮੰਨਦਾ ਨਹੀਂ ਸੀ, ਇਹ ਤਾਂ ਖਿੱਚ ਧੂ ਕੇ ਲਿਆ ਕੇ ਇੱਥੇ ਸਿੱਟਿਆ ਉਹਨੂੰ।
ਹਾਂ,
ਉਹ ਇੱਥੇ ਮੰਨ ਕੇ ਚੱਲਣਾ, ਜਦੋਂ ਮੈਂ ਘਰੋਂ ਲੈ ਕੇ ਆਇਆ ਉਹਨੂੰ ਚਗਾ ਕੇ ਬੱਕਰੇ, ਉਦੋਂ ਹੀ ਥੋੜਾ ਜਿਹਾ ਚੀੜਾ ਸੀਗਾ
ਉਹ ਇਹ ਚੀੜਾ ਜਦੋਂ ਹੁਣ ਭੰਨਤਾ ਉਹਨੂੰ।
ਬਾਈ ਮੇਰੀ ਗੱਲ ਸੁਣ, ਇਹ ਗੱਲ ਮੰਨੇ ਭਾਵੇਂ ਜਿੱਥੇ ਮਰਜ਼ੀ ਵੇਚੋ, ਜਿੱਥੇ ਮਰਜ਼ੀ ਨਹੀਂ ਬੋਲੇ, ਸਹੀ ਗੱਲ ਆ ਕਿ ਨਹੀਂ? ਆਪੋ ਆਪਣੇ ਜੱਚੇ ਦੀ ਹੈ। ਤੇਈ ਹਜ਼ਾਰ ਲੱਗੇ, ਤੇਈ ਹਜ਼ਾਰ ਦੇ ਲਏ ਇਹਨਾਂ ਨੇ।
ਤੇਈ ਤਾਂ ਲੱਗਿਆ ਹੀ ਆ।
ਚੱਲ ਤੇਰੀ ਮਰਜ਼ੀ।
ਨਾ ਜਾ।
ਉਹ ਵੇਖ ਲਓ ਯਾਰ ਕੀ ਯਾਰ ਤੂੰ ਲਿਖਾ ਕਿਨਾ ਪੈਸੇ ਉਹਨੂੰ।
ਛੇ ਸੌ ਲਿਖਾਈ ਵਾਲਾ ਮੈਂ ਹੀ ਦੇ ਦੂੰਗਾ ਜੀ, ਬਾਹਲੀ ਗੱਲ ਨਹੀਂ ਭਾਈ, ਪੈਸੇ ਲੈ ਲਓ ਬਸ, ਬਾਹਲੀ ਗੱਲ ਨਹੀਂ ਕਰਦਾ ਮੈਂ ਤੁਹਾਡੇ ਮੂੰਹ ਨੂੰ। ਚੱਲ ਤਿੰਨ ਸੌ ਰੁਪਏ ਦੀ ਗੱਲ ਹੈ।
ਤੇ ਚੱਲ ਸਾਢੇ ਕਰਦੇ ਆ।
ਚੱਲ ਜਾ ਬੁਲਾ ਬੁਲਾ ਉਹਨੂੰ।
ਚਾਚਾ ਤਾਇਆ ਆ ਨਾ ਯਾਰ।
ਕਰਦੇ ਚੱਲ ਜਿਵੇਂ ਕਹਿੰਦਾ।
ਚੱਲ ਜਿਵੇਂ ਫਿਰ ਉਹ ਕਹਿੰਦੇ ਆ ਕਰ ਦੋ।
ਉਹ ਜੇ ਗਾਂ ਸਾਡਾ ਮਾਲ ਨਿਕਲੇ ਨਾ, ਸਾਡਾ ਕਿਹੜਾ ਜੀ ਕਰਦਾ ਯਾਰ। ਹੁਣ ਬੈਠ ਮੁੰਡੇ ਯਾਰ ਪੁੱਤ, ਹੁਣ ਕੀ ਦੱਸ?
ਚੱਲ ਇੱਕੀ ਦਾ ਬਹੁਤ
ਕੋਈ ਕੁਛ ਨਹੀਂ ਹੁੰਦਾ, ਕਾਲੇ ਖੜਨਾ ਪੈਣਾ। ਫੜ ਫੜ ਲੈ ਯਾਰ।
ਫੜ ਲਾ ਹੁਣ ਬਸ।
ਫੜ ਲੈ ਯਾਰ, ਫਰਕ ਕੋਈ ਬਾਹਲਾ ਨਹੀਂ ਹੋਣਾਗਾ ਤਾਇਆ, ਫੜ ਲੈ ਨੋਟ, ਕੋਈ ਬਾਹਲਾ ਫਰਕ ਨਹੀਂ। ਸਾਢੇ ਤੇਈ ਹਜ਼ਾਰ ਤੈਨੂੰ ਨਗਦ ਦਵਾ ਦੂੰਗਾ ਤੂੰ। ਆਹ
ਹਾਂ ਬਸ ਹੁਣ ਸਹੀ ਕਰਤਾ, ਚੁੱਪ ਕਰਕੇ ਪੈਸੇ ਫੜ ਲਾ।
ਬੰਦੇ ਨੇ ਗਾਂ ਕਮਾਉਣੇ ਆ, ਖਰਚਾ ਪੈਣਾ ਇਹਨੂੰ ਇੱਥੋਂ। ਤੂੰ ਦੱਸ ਦੇ, ਸਾਢੇ ਤੇਈ ਹਜ਼ਾਰ ਰੁਪਏ ਨਗਦ।
ਲੈ ਬਈ।
ਫੜ ਲਾ ਬਸ ਚੁੱਪ ਕਰਕੇ ਅੱਖਾਂ ਵਿੱਚ।
ਹਾਂ।
ਬਹੁਤ ਪਕਾਈ ਹੋ ਗਈ।
ਮੈਂ ਉਹਨੇ ਹੁਣ ਗੱਲ ਕਰ ਵੇ।
ਪੰਦਰਾਂ ਹਜ਼ਾਰ ਹੋ ਗਿਆ, ਸਾਢੇ ਅੱਠ ਖਾਤੇ
ਹੁਣ ਬੋਲ ਕੇ ਬਣਾ।
ਸਾਢੇ ਪੰਦਰਾਂ, ਅੱਠ ਹਜ਼ਾਰ ਮੈਂ ਖਾਤੇ ਪਾਉਣਾ।
ਲੈ ਵੀ ਦੋਸਤੋ, ਬਾਈ ਕਾਲੇ ਨੇ ਕੀਤਾ ਸੌਦਾ। ਕਿੰਨੇ ਬ- ਆ, ਤਿੰਨ ਬੱਕਰਿਆਂ ਦਾ?
ਹਾਂ, ਤਿੰਨਾਂ।
ਤਿੰਨ ਬੱਕਰਿਆਂ ਦਾ ਸੌਦਾ ਬਾਈ।
ਤੇਰੇ ਖਾਤੇ ਬੋਲੇ।
ਉਹ ਤਾਂ ਹੈਗਾ ਖਾਤਾ ਉਹਨਾਂ ਦਾ ਹੋਊਗਾ।
ਗੂਗਲ ਪੇ ਚੱਲਦਾ ਨਹੀਂ ਕੋਲੇ ਤੁਹਾਡੇ?
ਲੈ ਵੀ ਮਾੜੇ ਬੱਕਰੇ ਵਿਖਾ ਦੀ ਹੋਈ ਮਾੜੇ ਸਾਈਡ ਤੇ।
ਬੋੜੇ ਤੇਰੇ ਚ।
ਲੈ ਵੀ ਦੋਸਤੋ, ਇੱਕ ਆਹ ਬੱਕਰੇ ਆ, ਇੱਕ ਆਹ ਬੱਕਰਾ ਤੇ ਲੈ ਵੀ ਦੋਸਤੋ ਇੱਕ ਆਹ ਬੱਕਰਾ।
ਬਾਈ ਮੈਂ ਤਾਂ ਆਪ ਤੇਰੇ ਤੋਂ
ਤੇ ਬਾਈ ਜਿਹੜਾ ਵੇਚਣ ਵਾਲਾ
ਬਈ ਸਾਢੇ ਤੇਈ ਹਜ਼ਾਰ ਦਾ ਨਗਦ ਸੌਦਾ, ਉਹਨੂੰ ਆਪਾਂ ਸਾਢੇ ਤੇਈ ਹਜ਼ਾਰ ਦੇਣਾ, ਲਿਖਾਈ ਇਹ ਕਰਾਉਣੀ।
ਪੰਦਰਾਂ ਦੇ ਦਾ ਸਾਢੇ ਅੱਠ ਖਾਤੇ ਹੀ ਪਾਉਣਾ
ਸਾਢੇ ਅੱਠ ਰਹਿ ਗਿਆ,
ਹਾਂ, ਪੰਦਰਾਂ ਨੇ ਦੇ ਦੇਣਾ।
ਦਿਨਾ ਪਰ ਪਵਾ ਕੇ ਜਾਊਂਗਾ।
ਸਾਢੇ ਅੱਠ ਗਰਲਾਲ ਨੂੰ ਨਾ ਪਾ ਦੇ।
ਸਾਢੇ ਅੱਠ ਗਰਲਾਲ ਨੂੰ ਪਵਾ ਦੇ।
ਹਾਂ ਦੂਜਾ ਇੱਕ ਮਿੰਟ।
ਕਿਵੇਂ ਕਰਾਦਾ ਸੌਦਾ ਬਾਈ?
ਸਾਢੇ ਅੱਠ ਨਹੀਂ, ਤੂੰ ਮੈਨੂੰ ਗੱਲ ਸੁਣ, ਤੂੰ ਦਸ ਹਜ਼ਾਰ ਛੇ ਸੌ ਪਵਾ ਦੇ ਮੇਰੇ ਤੋਂ ਲੈ ਬਾਕੀ ਉਹਨਾਂ ਨੂੰ ਮੈਂ
ਹਾਂ ਤੂੰ ਬਾਕੀ ਤੈਨੂੰ ਦਿੰਨੇ ਅਸੀਂ ਇੱਕ ਖਾਤੇ 'ਚ ਪਾਉਣੇ। ਇੱਕ ਮਿੰਟ ਖੜ ਜਾ,
ਕਿੰਨੇ?
ਦਸ ਹਜ਼ਾਰ ਛੇ ਸੌ
ਕਿਉਂ
ਤੂੰ ਪਾ ਦੇ ਤੈਨੂੰ ਦੂਜਾ ਸਾਢੇ ਅੱਠ ਤੋਂ ਉਤਲੇ ਮੰਨ ਕੇ।
ਗਰਲਾਲ ਨੂੰ ਪਾ ਦੇ, ਵਾਧੇ ਮੈਂ ਦਿੰਦਾ ਤੈਨੂੰ।
ਨਹੀਂ, ਉਹ ਤਾਂ ਇੱਕ ਬੰਦੇ ਤੋਂ ਸਾਢੇ ਅੱਠ ਲੈਣਾ ਨਾ, ਉਹੀ ਸਾਢੇ ਅੱਠ ਹੀ ਪਵਾ ਦੇਣਾ।
ਚਲੋ
ਬਾਕੀ ਮੈਂ ਹੋਰ ਪਵਾਉਣਾਗਾ ਇੱਥੇ ਬੱਕਰਾ, ਉਹਦਾ ਵੀ ਕਰ ਲਾਂਗੇ,
ਕੋਈ ਗੱਲ ਠੀਕ ਆ
ਠੀਕ ਹੈ ਠੀਕ ਹੈ।
ਤੇਰੇ ਵੱਧ ਪਵਾ ਦੂੰ ਮੈਂ।
ਬਾਬਾ ਜੀ।
ਅਹ ਬਾਪੂ ਕੀ ਨਾਂ ਕੀ ਹੈ? ਬਾਪੂ ਨਾਂ ਕੀ ਹੈ?
ਤੇਜ ਸਿੰਘ।
ਹੈਂ?
ਤੇਜ।
ਬਾਬਾ ਜੀ ਪਿੰਡ ਕਿਹੜਾ ਸੀ ਆਪਣਾ?
ਖਾਰਾ ਜੀ।
ਖਾਰਾ ਹੀ ਆ। ਠੀਕ ਹੈ। ਕਿੰਨੇ ਨਗ ਲੈ ਕੇ ਆਏ ਸੀਗੇ?
ਤਿੰਨ ਜੀ।
ਤਿੰਨ। ਲੈ ਬਾਬਾ ਤਿੰਨੇ ਵੇਚ ਗਏ?
ਹਾਂਜੀ ਵੀਰ।
ਲੈ ਵੀ ਤਿੰਨੇ ਬਾਬੇ ਦੇ ਨਗ ਵੇਚ ਗਏ ਆ।
ਹਲੋ ਜੀ, ਆ ਪੈਸੇ ਫੜ ਲਾ, ਬਾਕੀ ਪੰਦਰਾਂ ਹਜ਼ਾਰ ਆ ਗਿਆ, ਸਾਢੇ ਅੱਠ ਹਜ਼ਾਰ ਰੁਪਏ
ਆ ਗਿਣ ਲਓ ਜੀ ਤੁਸੀਂ।
ਲਿਖਾਈ ਆਪਦੀ ਆਪਦੀ ਕਰਤੀ।
ਦੇ
ਲਿਖਾਈ ਆਪੋ ਆਪਣੀ ਹੈ।
ਸਰਦਾਰ ਨੇ ਚੱਕ ਲਿਆ ਫੋਨ ਕਿ ਨਹੀਂ ਚੱਕਿਆ?
ਪਹਿਲਾਂ ਗੱਡੀ ਵਾਲਾ।
ਲੱਗਾ ਗਰਾਲ ਨਾਲ ਮੇਰੀ ਹੋ ਗਈ ਗੱਲ, ਉਹ ਸੁੱਤਾ ਪਿਆ, ਕਹਿੰਦਾ ਰਾਤ ਡਿਊਟੀ ਦੀ ਸੀ ਯਾਰ।
ਕੀ ਆ? ਅੱਛਾ ਅੱਛਾ ਕੋਈ ਨਹੀਂ।
ਉਹ ਵੇ ਖੜਾ ਚਿੱਟਾ।
ਲੈ ਵੀ ਦੋਸਤੋ ਆ ਤਿੰਨ ਬੱਕਰਿਆਂ ਦਾ ਸੌਦਾ ਹੋਇਆ ਜਿਹੜਾ ਇਹ ਕਾਲਾ ਕੋਠੇ ਗੁਰੂ ਕਿਆਂ ਵਾਲਾ ਉਹਨੇ ਕੀਤਾ।
ਉਹ ਮਾੜਾ
ਠੀਕ ਆ ਦੋਸਤੋ, ਪਿੰਡ ਖਾਰਾ ਬੱਕਰਾ ਮੰਡੀ ਤੇ ਤੁਸੀਂ ਜ਼ਰੂਰ ਪਹੁੰਚ ਕਰੋ, ਚੰਗੇ ਸੌਦੇ ਹੁੰਦੇ ਨੇ, ਚੰਗੇ ਨਗ ਆਉਂਦੇ ਨੇ ਦੋਸਤੋ।
ਫਿਰ ਵੀ ਵੱਧ ਜਾਂਦੇ।
ਦੋਸਤੋ ਆ ਦੋ ਪੱਠਾਂ ਤੇ ਬਾਈ ਨਾਲ ਗੱਲਬਾਤ ਕਰਦੇ
ਓ ਯਾਰ ਸੱਟ ਕੇ ਦਾ ਗਾਂ
ਹੈਲੋ,
ਆ। ਬਾਈ ਕਿੱਥੋਂ ਲੈ ਕੇ ਆਏ ਸੀਗਾ? ਬਾਈ ਕਿਹੜਾ ਪਿੰਡ ਸੀਗਾ, ਕਿੱਥੋਂ ਲੈ ਕੇ ਆਏ ਸੀ? ਹਾਂਜੀ, ਮੌੜਾਂ ਤੋਂ ਆਏ ਸੀ ਬਾਈ ਹੋਰੀ।
ਮੌੜਾਂ ਤੇ ਬਾਈ।
ਤੇ ਲਈਆਂ ਕਿਹੜੇ ਬਾਈ ਨੇ ਆ?
ਪਾਸਟਰ ਖਾਬੀ ਦਰਪਿਆ ਟਿੱਡਾ ਦਾ ਖਾਤਾ ਮੈਂ ਕਰ
ਕਾਲੇ ਨੇ। ਲੈ ਵੀ ਕੋਠੇ ਗੁਰੂ ਕੇ ਵਾਲੇ ਕਾਲੇ ਨੇ ਬੱਕਰੀਆਂ ਲਈਆਂ।
ਟਿੱਡੇ ਪਹਿਲਾਂ ਇੱਕ ਰੁਪਿਆ ਪਾਈ ਪਾਸਟਰ ਨੂੰ ਸਾਰਾ
ਤੇ ਕਿੰਨੇ ਦੀਆਂ ਹੋਈਆਂ ਬਾਈ?
ਖਾਤੇ ਤਿੰਨ ਤਾਂ ਪਾਏ ਵੇ ਪੈਸੇ ਯਾਰ,
ਕਿੰਨੇ ਰੇ ਉਹਦੀ ਫੱਟ
ਕਾਲੇ ਨਾਲ ਕਰਦੇ ਆ ਗੱਲ।
ਪਾ ਦੇ ਪੈਸੇ ਹਜੇ ਮੈਂ ਭੈਣ ਦੂ।
ਲੈ ਵੀ ਦੋਸਤੋ ਆਹ ਪੱਠਾਂ ਦਾ ਸੌਦਾ ਹੋਇਆ ਛੱਬੀ ਹਜ਼ਾਰ ਚ ਤੇ ਲਿਖਾਈ ਆਪੋ ਆਪਣੀ ਕੀਤੀ ਆ। ਖਾਰਾ ਬੱਕਰਾ ਮੰਡੀ ਤੇ ਤੁਸੀਂ ਦੇਖ ਸਕਦੇ ਹੋ। ਲੈ ਵੀ ਖੋਲ ਲਾ। ਲੈ ਵੀ ਚੰਗੇ ਸੌਦੇ ਹੋਏ ਆ, ਚੰਗੇ ਨਗ ਆਏ ਸੀ, ਤੁਸੀਂ ਬੋਕ ਵੇਖੋ। ਖਾਰਾ ਬੱਕਰਾ ਮੰਡੀ ਦੇ ਦੋਸਤੋ ਹਰ ਐਤਵਾਰ ਬੱਕਰਾ ਮੰਡੀ ਲੱਗਦੀ ਆ। ਇਹ ਕਾਲੇ ਕੋਠੇ ਗੁਰੂ ਕੇ ਕੋਠੇ ਵਾਲੇ ਨੇ ਖਰੀਦੇ ਆ। ਹਾਂ
ਹੈਲੋ ਹੈਲੋ।
ਲੈ ਵੀ ਚਲੋ।